ਸਪੇਨ ਦੀ ਇਮੀਗ੍ਰੇਸ਼ਨ ਓਪਨ ਕੀ ਹੋ ਗਈ, ਪੂਰੇ ਯੂਰਪ ਦੇ ਵਿੱਚ, ਪੂਰੇ ਸ਼ੈਨਗਨ ਜ਼ੋਨ ਦੇ ਵਿੱਚ ਸਖਤਾਈ ਇੰਨੀ ਕੁ ਜ਼ਿਆਦਾ ਹੋ ਗਈ ਕਿ ਸਾਰੀਆਂ ਹੱਦਾਂ ਪਾਰ ਹੋ ਰਹੀਆਂ। ਜੀ ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਸਪੇਨ ਦੀ ਇਮੀਗ੍ਰੇਸ਼ਨ ਜਦੋਂ ਦੀ ਅਨਾਉਂਸ ਹੋਈ ਆ, ਸਰਕਾਰ ਨੇ ਅਨਾਉਂਸਮੈਂਟ ਕੀਤੀ ਆ ਕਿ ਅਸੀਂ 5 ਲੱਖ ਬੰਦਾ ਪੱਕਾ ਕਰਨਾ, ਤਾਂ ਸਾਰੀਆਂ ਹੀ ਕੰਟਰੀਆਂ ਅਲਰਟ ਮੋਡ ਤੇ ਹੋ ਗਈਆਂ, ਸਾਰੇ ਬਾਰਡਰ ਪੂਰੇ ਸਿਕਿਉਰ ਕਰ ਲਿੱਤੇ ਗਏ ਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇਮੀਗ੍ਰਾਂਟਸ ਨੇ ਹੁਣ ਇੱਧਰ ਉੱਧਰ ਟਰੈਵਲ ਕਰਨਾ। ਸੋ ਇਹਦੇ ਬਾਰੇ ਆਪਾਂ ਗੱਲ ਕਰਾਂਗੇ, ਕਿਉਂਕਿ ਬਹੁਤ ਲੋਕਾਂ ਦੇ ਮੈਸੇਜ ਆਇਆ, ਬਹੁਤ ਲੋਕਾਂ ਦੇ ਨਾਲ ਇਹ ਕੁਝ ਹੋ ਗਿਆ। ਸੋ ਤੁਸੀਂ ਵੀ ਬਹੁਤ ਵੀਡੀਓਜ਼ ਸੋਸ਼ਲ ਮੀਡੀਆ ਤੇ ਵੀ ਦੇਖ ਲਈਆਂ ਹੋਣਗੀਆਂ ਕਿ ਕੀ ਕੁਝ ਹੋ ਰਿਹਾ। ਸੋ ਇਹਦੇ ਬਾਰੇ ਆਪਾਂ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਕੀ ਕਰਨਾ ਚਾਹੀਦਾ, ਕਿਸ ਤਰ੍ਹਾਂ ਤੁਹਾਨੂੰ ਪੱਕੇ ਹੋਣਾ, ਕੀ ਉਹਦੇ ਲਾਅ ਆ, ਕੀ ਸਾਰਾ ਕੁਝ ਸਮਝਾਉਣ ਦੀ ਕੋਸ਼ਿਸ਼ ਕਰੂੰਗਾ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਉੱਪਰ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਜੀ ਹਾਂਜੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਸਪੇਨ ਨੇ ਇੱਕ ਧਮਾਕਾ ਕੀਤਾ ਤੇ ਉਹ ਲੱਖਾਂ ਹੀ ਪ੍ਰਵਾਸੀਆਂ ਨੂੰ ਇੱਕ ਰਾਹਤ ਦੀ ਖਬਰ ਮਿਲੀ ਹੈ, ਜਿਹੜੇ ਵਿਚਾਰੇ ਕਿੰਨੇ ਹੀ ਸਾਲਾਂ ਤੋਂ ਇੱਥੇ ਦਰ-ਦਰ ਦੀਆਂ ਠੋਕਰਾਂ ਖਾ ਰਹੇ ਸੀਗੇ, ਨਾ ਵਿਚਾਰਿਆਂ ਕੋਲ ਕੋਈ ਕੰਮ ਸੀਗਾ ਔਰ ਇੰਨੀ ਕੁ ਜ਼ਿਆਦਾ ਜਲੀਲ ਹੋ ਰਹੇ ਸੀਗੇ ਕੰਮਾਂ ਕਾਰਾਂ ਦੇ ਉੱਪਰ ਵੀ। ਕਿਉਂ? ਕਿਉਂਕਿ ਉਹਨਾਂ ਦੇ ਕੋਲ ਪੇਪਰ ਨਹੀਂ ਸੀ। ਬਹੁਤ ਭਰਾਵਾਂ ਦੇ ਘਰਾਂ ਦੇ ਵਿੱਚ ਬਹੁਤ ਇਦਾਂ ਦੇ ਕੁਝ ਹੈਪਨ ਹੋ ਗਏ ਕਿ ਉਹ ਜਾ ਵੀ ਨਹੀਂ ਸਕੇ। ਬਹੁਤ ਭਰਾਵਾਂ ਨੇ ਆਪਣੀ ਖੁਸ਼ੀਆਂ ਦੇ ਜਿਹੜੇ ਪਲ ਸੀਗੇ ਘਰਾਂ ਦੇ ਵਿੱਚ ਜਾ ਕੇ ਬਿਤਾ ਨਹੀਂ ਸਕੇ, ਉਹ ਵੀ ਮਿਸ ਕੀਤੇ ਕਿਉਂਕਿ ਪੇਪਰ ਹੈ ਨਹੀਂ ਸੀਗੇ। ਪਰ ਹੁਣ ਉਹ ਸਾਰਿਆਂ ਦੀ ਸੁਣੀ ਆ ਤੇ ਇਮੀਗ੍ਰੇਸ਼ਨ ਖੁੱਲੀ ਆ ਸਪੇਨ ਦੀ, ਜਿੱਥੇ ਸਾਰੀਆਂ ਹੀ ਕੰਟਰੀਆਂ ਦੇ ਵਿੱਚ ਅੱਗ ਲੱਗੀ ਹੋਈ ਆ ਇਮੀਗ੍ਰਾਂਟਸ ਨੂੰ ਲੈ ਕੇ ਵੀ ਕੱਢੋ ਕੱਢੋ, ਉੱਥੇ ਹੀ ਸਪੇਨ ਨੇ ਹਿੱਕ ਡਾਹ ਕੇ ਇਮੀਗ੍ਰਾਂਟਸ ਦੇ ਲਈ ਸਟੈਂਡ ਕੀਤਾ ਤੇ 5 ਲੱਖ ਲੋਕਾਂ ਨੂੰ ਪੱਕਾ ਕਰਨ ਦਾ ਐਲਾਨ ਕਰ ਦਿੱਤਾ। ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਪੇਨ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ ਸੀਗੀਆਂ, ਨਾ ਉੱਥੇ ਰਹਿਣ ਨੂੰ ਜਗ੍ਹਾ ਮਿਲਦੀ ਪਈ ਐ ਇਸ ਟਾਈਮ ਦੇ ਉੱਪਰ, ਨਾ ਉੱਥੇ ਕੰਮਕਾਰ ਮਿਲਦਾ ਪਿਆ ਸੀ। ਸੋ ਲੋਕ ਉਹ ਜਿਹੜੇ ਹੋਰ ਵੀ ਕਿਸੇ ਕੰਟਰੀ ਦੇ ਵਿੱਚ ਸੈਟਲ ਸੀਗੇ, ਉਹਨਾਂ ਨੇ ਪੈਦਰੋਂ ਮਿੰਨਤਾਂ ਕਰਵਾਈਆਂ ਸੀਗੀਆਂ ਸਪੇਨ ਦੇ ਵਿੱਚ। ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਜਾਂ ਕੰਮ ਨਹੀਂ ਮਿਲਦਾ ਹੋਰ ਪਾਸੇ ਚਲੇ ਜਾਂਦੇ ਕੰਮ ਕਰਨ। ਪਰ ਹੁਣ ਜਿੱਦਾਂ ਹੀ ਸਪੇਨ ਨੇ ਅਨਾਉਂਸ ਕੀਤਾ ਕਿ ਇਮੀਗ੍ਰੇਸ਼ਨ ਓਪਨ ਹੋ ਰਹੀ ਹੈ, ਹੋ ਜਾ ਰਹੀ ਆ, ਪਰ ਜਿੰਨੇ ਵੀ ਲੋਕ ਹੁਣ ਇੱਧਰ ਉੱਧਰ ਬੈਠੇ ਸੀਗੇ ਉਹਨਾਂ ਨੇ ਵਾਪਸ ਜਾਣਾ ਸਟਾਰਟ ਕਰ ਦਿੱਤਾ ਸਪੇਨ ਦੇ ਵਿੱਚ, ਜਿਹਦੀ ਵਜ੍ਹਾ ਤੋਂ ਹੁਣ ਪੂਰਾ ਯੂਰਪ ਅਲਰਟ ਦੇ ਉੱਪਰ ਆ। ਵੈਸੇ ਵੀ ਹੁਣ ਸਖਤਾਈ ਪੈਸੇ ਵੀ ਸਾਰੀ ਸ਼ੈਨੀਗਨ ਜ਼ੋਨ ਦੇ ਵਿੱਚ ਵਧੀ ਹੋਈ ਆ। ਪਰ ਹੁਣ ਭਰਾ ਦਾ ਇੱਕ ਮੈਸੇਜ ਆਇਆ ਸੀਗਾ ਕਿ ਭੁੱਲ ਕੇ ਵੀ ਤੁਸੀਂ ਫਲਿਕਸ ਬੱਸ ਦੇ ਵਿੱਚ ਨਹੀਂ ਜਾਣਾ। ਫਲਿਕਸ ਬੱਸ ਦੀ ਹਰ ਇੱਕ ਬਾਰਡਰ ਦੇ ਉੱਪਰ ਚੈਕਿੰਗ ਹੋ ਰਹੀ ਹੈ, ਜਿਹੜਾ ਮਰਜ਼ੀ ਬਾਰਡਰ ਹੋਵੇ, ਕੋਈ ਵੀ ਬਾਰਡਰ ਸਿਕਿਉਰ ਨਹੀਂ ਇਸ ਟਾਈਮ ਦੇ ਉੱਪਰ ਕਿ ਤੁਸੀਂ ਜਾਓ ਤੇ ਤੁਹਾਨੂੰ ਕੋਈ ਪੁੱਛੇਗਾ ਨਹੀਂ। ਸੋ ਫਲਿਕਸ ਬੱਸ ਲਈ ਉਹਨਾਂ ਨੇ ਸਾਰਿਆਂ ਨੇ ਇਹੀ ਕੀਤਾ ਕਿ ਜਿਹਦੇ ਕੋਲ ਅਨਡਾਕੂਮੈਂਟਡ, ਇਹ ਵੀ ਆ ਨਾਲ, ਜਿਹਦੇ ਕੋਲ ਡਾਕੂਮੈਂਟ ਆ ਉਹ ਜਿੱਦਾਂ ਮਰਜ਼ੀ ਜਾਓ, ਉਹਦੇ ਲਈ ਕੋਈ ਪ੍ਰੋਬਲਮ ਨਹੀਂ। ਫਲਿਕਸ ਬੱਸ ਉਹਦੇ ਲਈ ਬਹੁਤ ਵਧੀਆ ਤੇ ਸਸਤੀ ਵੀ ਹੁੰਦੀ ਆ, ਜਿੱਦਾਂ ਮਰਜ਼ੀ ਉਹਦੇ ਨਾਲ ਤੁਸੀਂ ਟਰੈਵਲ ਕਰ ਸਕਦੇ ਆ। ਪਰ ਜਿਨ੍ਹਾਂ ਦੇ ਕੋਲ ਪੇਪਰ ਨਹੀਂ ਆ, ਉਹ ਮੇਰਾ ਵੀਰ ਬਹੁਤ ਹੀ ਧਿਆਨ ਦੇ ਨਾਲ ਹੁਣ ਇਸ ਟਾਈਮ ਦੇ ਉੱਪਰ ਟਰੈਵਲ ਕਰਿਓ ਤਾਂ ਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ। ਕਿ ਤੁਸੀਂ ਹੁਣ ਪੇਪਰ ਲੈਣ ਦੇ ਲਈ ਇੱਕ ਸੁਨਹਿਰੀ ਮੌਕਾ ਆ, ਤੁਸੀਂ ਇਹ ਨਾ ਹੋ ਕਿ ਤੁਸੀਂ ਸਾਰੀ ਹੀ ਆਪਣੀ ਸੁਨਹਿਰੀ ਜਿਹੜੇ ਮੌਕੇ ਆ ਉਹ ਤੁਸੀਂ ਆਪਣੇ ਸਾਰੇ ਖੂਹ ਦੇ ਵਿੱਚ ਪਾ ਦਿਓ। ਸੋ ਇਸ ਤਰ੍ਹਾਂ ਹੋ ਰਿਹਾ ਕਿ ਲੋਕਾਂ ਨੂੰ ਹੁਣ ਬਾਰਡਰਾਂ ਦੇ ਉੱਪਰ ਡਿਟੇਨ ਕੀਤਾ ਜਾ ਰਿਹਾ, ਉਹਨਾਂ ਦੇ ਫਿੰਗਰ ਲਿੱਤੇ ਜਾ ਰਹੇ ਆ। ਸੋ ਇਹੀ ਗੱਲ ਨਹੀਂ ਹੈਗੀ ਕਿ ਫਿੰਗਰ ਲੈ ਲਈਏ ਫਿਰ ਵੀ ਤੁਹਾਨੂੰ ਉੱਥੇ ਪੇਪਰ ਮਿਲ ਜਾਣਗੇ। ਹੁਣ ਤੁਹਾਨੂੰ ਪਤਾ ਹੈ ਕਿ ਸਾਰਾ ਕੁਝ ਡਿਜੀਟਲ ਕੀਤਾ ਹੋਇਆ SIS ਦੇ ਫਲ ਤੇ, ਪੁਰਤਗਾਲ ਵਾਲਿਆਂ ਨੂੰ ਤਾਂ ਪਤਾ ਹੀ ਆ ਕਿ SIS ਕੀ ਹੁੰਦਾ, ਸ਼ੈਨਗਨ ਸਿਸਟਮ ਇਨਫੋਰਮੇਸ਼ਨ। ਸੋ ਜਦੋਂ ਵੀ ਤੁਹਾਡੇ ਕਿਸੇ ਕੰਟਰੀ ਦੇ ਵਿੱਚ ਫਿੰਗਰ ਹੋ ਜਾਂਦੇ ਆ ਤੇ ਉਹਨੂੰ SIS ਦੇ ਵਿੱਚ ਪਾ ਦਿੱਤਾ ਜਾਂਦਾ, ਜਿਹਦੇ ਵਜ੍ਹਾ ਇਹ ਹੁੰਦਾ ਕਿ SIS ਦੇ ਜਿੰਨੀਆਂ ਵੀ ਕੰਟਰੀਆਂ, ਜਿੰਨੀ ਦੇਰ ਉਹ ਫਿੰਗਰ ਉਸ ਕੰਟਰੀ ਤੋਂ ਰਿਮੂਵ ਨਹੀਂ ਹੁੰਦੇ ਤਾਂ ਉਹਨੂੰ ਕਿਸੇ ਵੀ ਸ਼ੈਨਗਨ ਕੰਟਰੀ ਦੇ ਵਿੱਚ ਰੈਗੂਲਾਈਜ਼ ਨਹੀਂ ਕੀਤਾ ਜਾਏਗਾ, ਉਹਨੂੰ ਬੈਨ ਕਰ ਦਿੱਤਾ ਜਾਏਗਾ ਇੱਕ ਤਰ੍ਹਾਂ ਦਾ ਸ਼ੈਨਗਨ ਦੇ ਵਿੱਚ। ਸੋ ਐਸੇ ਤਰ੍ਹਾਂ ਦੀਆਂ ਨਿਊਜ਼ ਤੇ ਐਸੇ ਤਰ੍ਹਾਂ ਦੀ ਮੈਂ ਗੱਲ ਤੁਹਾਨੂੰ ਸਮਝਾਉਣੀ ਚਾਹੁੰਦਾ ਕਿ ਤੁਸੀਂ ਇਹ ਨਾ ਹੋਵੇ ਕਿ ਤੁਸੀਂ ਇੱਕ ਜਗ੍ਹਾ ਤੋਂ ਪੇਪਰ ਲੈਣ ਦੇ ਲਈ ਤੁਸੀਂ ਆਪਣੇ ਪੂਰਾ ਬੈਨ ਲਗਾ ਕੇ ਬਹਿ ਜਾਓ। ਸੋ ਤੁਸੀਂ ਹੁਣ ਬਹੁਤ ਹੀ ਤੁਹਾਨੂੰ ਕੇਅਰਫੁਲੀ, ਬਹੁਤ ਤੁਸੀਂ ਧਿਆਨ ਦੇ ਨਾਲ ਹੁਣ ਬਾਰਡਰ ਦਾ ਐਂਟਰ ਆਊਟ ਕਰਨਾ ਪੈਣਾ। ਇਹਦੇ ਨਾਲ ਬਹੁਤ ਤੁਹਾਡੇ ਫਾਇਦੇ ਹੋਣਗੇ। ਇਹ ਨਾ ਸੋਚਿਓ ਕਿ ਇਹ ਬਸ ਵੈਸੇ ਹੀ ਵੀਡੀਓਜ਼ ਆ। ਸੋ ਮੈਂ ਇਹੀ ਚਾਹੂੰਗਾ ਕਿ ਭਰਾਵਾਂ ਨੂੰ ਇੱਕ ਮੌਕਾ ਵਧੀਆ ਮਿਲਿਆ, ਸੋ ਇਹ ਨਾ ਹੋਵੇ ਕਿ ਮਾੜੀ ਜਿਹੀ ਗਲਤੀ ਦੇ ਪਿੱਛੇ, ਥੋੜੀ ਜਿਹੀ ਐਦਾਂ ਦੀ ਅਨਹੋਣੀ ਦੇ ਵਜ੍ਹਾ ਕਿ ਤੁਹਾਡਾ ਸਾਰਾ ਹੀ ਫਿਊਚਰ ਖਰਾਬ ਹੋ ਜਾਵੇ, ਕਿਉਂਕਿ ਬਹੁਤ ਭਰਾਵਾਂ ਨੂੰ ਸਪੇਨ ਬਾਰਡਰ ਦੇ ਉੱਪਰ ਵੀ ਚੈੱਕ ਹੋ ਰਹੇ ਆ। ਫਰਾਂਸ ਤੋਂ ਜਦੋਂ ਐਂਟਰ ਹੁੰਦੇ ਆ, ਬਹੁਤ ਜ਼ਿਆਦਾ ਇਸ ਟਾਈਮ ਦੇ ਉੱਪਰ ਚੈਕਿੰਗ ਸਭ ਤੋਂ ਜ਼ਿਆਦਾ ਹੋ ਰਹੀ ਹੈ। ਜਰਮਨ ਦੇ ਤੁਹਾਨੂੰ ਪਤਾ ਹੀ, ਉਹ ਤਾਂ ਪਿਛਲੇ ਕੁਝ ਮਹੀਨਿਆਂ ਤੋਂ ਲਗਾਤਾਰ ਹੀ ਚੈਕਿੰਗ ਹੋ ਰਹੀ ਹੈ। ਕੋਈ ਵੀ ਗੱਡੀ, ਕੋਈ ਵੀ ਬੱਸ, ਕੋਈ ਵੀ ਇਸ ਤਰ੍ਹਾਂ ਦੀ ਚੀਜ਼ ਆ ਜਿਹੜੀ ਉੱਥੋਂ ਨਹੀਂ ਬਖਸ਼ੀ ਜਾ ਰਹੀ, ਹਰ ਇੱਕ ਦੀ ਚੈਕਿੰਗ ਹੋ ਰਹੀ ਆ। ਈਵਨ ਕਿ ਅਗਰ ਤੁਸੀਂ ਡੋਮੈਸਟਿਕ ਏਅਰਲਾਈਨ ਦੇ ਵਿੱਚ ਵੀ ਟਰੈਵਲ ਕਰਦੇ ਆ, ਤਦ ਵੀ ਉਹ ਏਅਰਲਾਈਨਾਂ ਦੇ ਬਾਹਰ ਖੜੇ ਹੁੰਦੇ ਆ। ਜਦੋਂ ਵੀ ਤੁਸੀਂ ਐਂਟਰ ਹੋਣ ਲੱਗਦੇ ਏਅਰਪੋਰਟ ਦੇ ਉੱਪਰ, ਉਸੇ ਟਾਈਮ ਤੁਹਾਡੇ ਤੋਂ ਡਾਕੂਮੈਂਟ ਮੰਗੇ ਜਾਂਦੇ ਆ, ਤੁਹਾਡੀ ਆਈਡੀ ਜਾਂ ਤੁਹਾਡਾ ਪਾਸਪੋਰਟ। ਸੋ ਉਹ ਭਰਾਵਾਂ ਲਈ ਵੀ ਹੁਣ ਇੱਕ ਖਤਰੇ ਦੀ ਘੰਟੀ ਹੈ ਜਿਹੜੇ ਬਿਨਾਂ ਡਾਕੂਮੈਂਟ ਤੋਂ ਟਰੈਵਲ ਕਰਦੇ ਸੀਗੇ ਏਅਰਲਾਈਨ ਦੇ ਵਿੱਚ ਕਿ ਡੋਮੈਸਟਿਕ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਹਾਂ, ਡੋਮੈਸਟਿਕ ਦੇ ਵਿੱਚ ਤੁਸੀਂ ਜਰਮਨ ਤੋਂ ਉੱਡਦੇ ਆ, ਕੋਈ ਪ੍ਰੋਬਲਮ ਨਹੀਂ ਆਉਂਦੀ, ਪਰ ਜਦੋਂ ਤੁਸੀਂ ਉਤਰਦੇ ਆ, ਹਰ ਇੱਕ ਪੈਸੇਂਜਰ ਦੀ ਚੈਕਿੰਗ ਹੁੰਦੀ ਆ। ਸੋ ਇਸ ਚੀਜ਼ ਦੇ ਲਈ ਪੂਰੇ ਸ਼ੈਨਗਨ ਜ਼ੋਨ ਦੇ ਵਿੱਚ ਅਲਰਟ ਹੋਇਆ ਹੋਇਆ। ਸਪੇਨ ਨੇ ਜਿਹੜਾ ਧਮਾਕਾ ਕੀਤਾ, ਇਹਦੇ ਨਾਲ ਪੂਰਾ ਯੂਰਪ ਹਿੱਲਿਆ ਪਿਆ ਔਰ ਸਾਰੇ ਯੂਰਪ ਨੇ ਚੈਕਿੰਗ ਵਧਾਈ ਹੋਈ ਆ। ਸੋ I hope ਤੁਸੀਂ ਸਮਝ ਗਏ ਹੋਵੋਗੇ ਮੈਂ ਤੁਹਾਨੂੰ ਕੀ ਕਹਿਣਾ ਚਾਹ ਰਿਹਾ ਕਿ ਜਿਨ੍ਹਾਂ ਦੇ ਕੋਲ ਪੇਪਰ ਨਹੀਂ ਆ, ਉਹ ਥੋੜਾ ਜਿਹਾ ਧਿਆਨ ਦੇ ਨਾਲ ਟਰੈਵਲ ਕਰਿਓ ਇੱਧਰ ਉੱਧਰ। ਬਾਕੀ ਸਪੇਨ ਦੇ ਵਿੱਚ ਜਿਹੜੀ ਇਮੀਗ੍ਰੇਸ਼ਨ ਖੁੱਲੀ ਆ, ਉਹਦੇ ਲਈ ਸਭ ਤੋਂ ਜ਼ਰੂਰੀ ਤੁਹਾਨੂੰ ਪਤਾ ਹੈ ਤੁਹਾਡੀ PCC ਆ। ਸੋ ਇਹ ਨਾ ਹੋਵੇ ਕਿ PCC, ਪੁਰਤਗਾਲ ਦੇ ਵਿੱਚ ਦੇਖ ਲਓ ਤੁਹਾਨੂੰ ਕਿੰਨੇ ਕਿੰਨੇ ਮਹੀਨੇ ਲੱਗੇ ਸੀ PCC ਬਣਾਉਣ ਨੂੰ, ਕਿੰਨੇ ਕਿੰਨੇ ਤੁਹਾਡੇ ਪੈਸੇ ਲੱਗੇ ਸੀਗੇ। ਸੋ ਇਮੀਗ੍ਰੇਸ਼ਨ 6ਵੇਂ ਮਹੀਨੇ ਦੇ ਜਾ ਕੇ ਖੁੱਲਣੀ ਹੈ, ਸਿਰਫ 2 ਮਹੀਨਿਆਂ ਦੇ ਲਈ। ਸੋ ਉਸ ਤੋਂ ਪਹਿਲਾਂ ਤੁਸੀਂ ਆਪਣੀ PCC, ਆਪਣੀ ਫਾਈਲ ਪੂਰੀ ਰੈਡੀ ਕਰਕੇ ਰੱਖਿਓ। ਸੋ ਇਹਦੇ ਵਿੱਚ ਸਭ ਤੋਂ ਮੇਨ ਸਿਰਫ ਸਿਰਫ PCC ਆ। ਸੋ ਇਹਦੇ ਲਈ ਆਪਣਾ ਤਿਆਰ ਹੋ ਕੇ ਰੱਖਿਓ ਤੇ ਪੈਦਰੋਮੈਨ ਤੋਂ ਆਪਣੀ ਤਿਆਰ ਕਰਕੇ ਰੱਖਿਓ। ਪੈਦਰੋਮੈਨ ਤੋਂ ਚੈੱਕ ਕਰ ਲਓ ਅਗਰ ਤੁਹਾਡੀ ਪਹਿਲਾਂ ਚੱਲਦੀ ਹੈ ਕਿ ਕਟਵਾ ਤਾਂ ਨਹੀਂ ਦਿੱਤੀ। ਬਹੁਤ ਕੇਸਾਂ ਦੇ ਵਿੱਚ ਇਹ ਹੋਇਆ ਸੀ, ਪੈਦਰੋਮੈਨ ਤੋਂ ਹੀ ਕਟਵਾ ਦਿੱਤੀ ਜਾਂਦੀ ਆ। ਬਾਕੀ ਸਾਰਿਆਂ ਦੀ ਸੁਣੀ ਆ ਇਮੀਗ੍ਰੇਸ਼ਨ ਨੇ ਸਪੇਨ ਦੀ ਨੇ, ਸੋ ਖੁੱਲ ਗਈ ਆ ਹੁਣ। ਬਾਕੀ ਇੱਕ ਖੁਸ਼ਖਬਰੀ ਆ, ਮੈਂ ਕਹਿੰਦਾ ਸਾਰਿਆਂ ਨੂੰ ਪੇਪਰ ਤਾਂ ਮਿਲ ਜਾਵੇ ਰੱਬਾ, ਕਿਸੇ ਨਾਲ ਕੋਈ ਅਨਹੋਣੀ ਨਾ ਹੋਵੇ, ਕੋਈ ਵਿਚਾਰਾ ਗਰੀਬ ਰਗੜਿਆ ਨਾ ਜਾਵੇ, ਐਵੇਂ ਕਦੇ ਉਹਦੇ ਸੁਪਨੇ ਹੋਣ ਕਿ ਚਲੋ ਹੁਣ ਪੇਪਰ ਮਿਲਣਗੇ, ਬਾਅਦ ਦੇ ਵਿੱਚ ਕੋਈ ਅਨਹੋਣੀ ਹੋ ਜਾਵੇ। ਬਾਕੀ ਤੁਸੀਂ ਹੁਣ ਆਪਣਾ ਧਿਆਨ ਰੱਖਣਾ। ਇਹਦੇ ਬਾਰੇ ਤੁਹਾਡਾ ਕੋਈ ਵੀ ਕੁਝ ਕਹਿਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਜਰੂਰ ਕਮੈਂਟ ਕਰਕੇ ਦੱਸਿਓ ਤੁਸੀਂ ਕੀ ਸੋਚ ਰਹੇ, ਕੀ ਕਹਿਣਾ। ਅਗਰ ਕਿਸੇ ਦਾ ਕੋਈ ਐਕਸਪੀਰੀਅੰਸ ਹੋਇਆ, ਜਰੂਰ ਆਪਣਾ ਸ਼ੇਅਰ ਕਰਿਓ ਔਰ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਬੰਦੇ ਤੱਕ ਇਹ ਨਿਊਜ਼ ਪਹੁੰਚ ਸਕੇ ਤੇ ਉਹ ਆਪਣੀ ਕੇਅਰ ਕਰ ਸਕੇ, ਆਪਣਾ ਚੁਕੰਨਾ ਹੋ ਕੇ ਅਗਰ ਇੱਧਰ ਉੱਧਰ ਜਾਣਾ ਤਾਂ ਜਾ ਸਕੇ। ਬਾਕੀ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ। Thank you.